ਕਹਿੰਦੇ ਮੈਂ ਤੇ ਸੋਹਣੀ ਦੀ ਤੱਕ 'ਚ ਡੁੱਬਣਾ ਚਾਹੁੰਦਾ ਵਾਂ, ਨਹੀਂ ਇਤਵਾਰ ਕੋਈ ਝਨਾਅ ਦੀਆਂ ਛੱਲਾਂ ਛੁੱਲਾਂ ਤੇ।
ਕੁਝ ਨਹੀਂ ਆ
ਜਿਹਨ ਕਹੇ ਜਦ ਵੀ ਉਹਨੂੰ ਸਜ਼ਾ ਦਈਏ, ਆ ਜਾਂਦਾ ਏ ਪਿਆਰ ਉਹਦੀਆਂ ਭੁੱਲਾਂ ਤੇ। ਮੌਸਮ ਆਪਾਂ ਲੈ ਲਿਆ ਤੇ ਹੁਣ ਚੱਲਾਂ camping ਕਰਨ।
ਆ ਸ਼ੀਸ਼ੇ ਚੱਕ ਲਓ, ਨਹੀਂ ਮਿੱਟੀ ਖਿੱਚੂਗੀ ਬਈ ਕਾਰ ਤੁਹਾਡੀ।
ਆ ਗਿਆ ਇੱਥੇ ਆ ਕੱਸ।
ਇੱਕ ਮਿੰਟ ਬਾਈ, ਇੱਕ ਮਿੰਟ, ਇੱਕ ਮਿੰਟ।
ਸਮਾਨ ਲਾ ਦੇ।
ਉਹ ਪਈ ਤੇ ਖੜਾਇਆ ਉਹ
ਫਿਰ ਉਧਰ ਸਾਈਡ ਤੇ ਲਾ ਦਿੰਦੇ ਆ ਬਸ ਫਿਰ ਇੱਥੇ।
ਲੋ ਵੀ ਦੋਸਤੋ, ਅੱਜ ਖੇਤ ਸਜਣੀਆਂ ਮਹਿਫਲਾਂ ਤੇ ਸਰੋਂ ਦੇ ਉਹ ਭਾਈ ਦੇ ਵੀਰੋ ਬੱਟੋ ਬੱਟ। ਆਓ ਬੱਲੇ ਬੇਗਾ ਸਾਹਿਬ, ਢਿੱਲੋਂ ਪ੍ਰਦੀਪ, ਮਨਦੀਪ ਲਾ ਰਹੇ ਨੇ ਟੈਂਟ।
ਜਿਹੜਾ ਉਹ ਹੈ।
ਲੋ ਜੀ, ਬੇਗਾ ਸਾਹਿਬ ਨੇ ਚਾਹ ਧਰ ਲਈ ਹੈ।
ਤੇ ਪਤੀਲਾ ਪਾਣੀ ਦਾ ਪੈ ਗਿਆ ਸਵਾਦ ਖਸਮਾਂ ਨੂੰ ਖਾਣੀ ਦਾ। ਜਿਹੜੀਆਂ ਲੁੱਟ ਕੇ ਡਾਲੇ ਆ, ਆ ਵੀ ਆਪਣਾ ਹੀ ਹੈ।
ਆ ਮੇਰੇ ਤਾਏ ਦਾ ਘਸਾ ਕੇ ਦੇਤਾ ਮੈਨੂੰ।
ਖੋਲਾਂ ਆਪਾਂ ਯਾਰ ਗਲਤੀ ਕਰੀ ਹੈ ਨਾ।
ਕਿਵੇਂ?
ਉਦੋਂ ਦਾ ਆਰਡਰ।
ਲੋ ਵੀ ਦੋਸਤੋ, ਹੋ ਗਿਆ ਸਮਾਪਤ ਆਪਣਾ ਮਹਿਫਲ ਦਾ ਮੇਲਾ।
ਉਹਨੇ ਆਪਣੇ ਵਿਆਹ ਵਾਲੇ ਦਿਨ ਹੀ ਪਾਉਣੇ ਆ।
ਠੀਕ ਹੈ।
ਕੋਟ ਲਾ ਕੇ ਮੈਂ ਰੱਖਤਾ ਭਾਵੇਂ ਸਾਲ ਛੇ ਮਹੀਨੇ ਮੈਂ ਮੁੜ ਕੇ ਦੇਖੇ।
ਲੋ ਵੀ ਸਮਾਨ ਸਮੂਨ ਆਪਾਂ ਲੈ ਲਿਆ ਤੇ ਹੁਣ ਚੱਲਾਂ camping ਕਰਨ।
ਆ ਸ਼ੀਸ਼ੇ ਚੱਕ ਲਓ, ਨਹੀਂ ਮਿੱਟੀ ਖਿੱਚੂਗੀ ਬਈ ਕਾਰ ਤੁਹਾਡੀ। ਸੁਖਦੀਪ।
ਆ ਗਿਆ। ਇੱਕ ਮਿੰਟ ਬਾਈ, ਇੱਕ ਮਿੰਟ, ਇੱਕ ਮਿੰਟ।
ਸਮਾਨ ਲਾ ਦੇ।
ਉਹ ਪਈ ਤੇ ਖੜਾਇਆ ਉਹ
ਫਿਰ ਉਧਰ ਸਾਈਡ ਤੇ ਲਾ ਦਿੰਦੇ ਆ ਬਸ ਫਿਰ ਇੱਥੇ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਮੌਜੀ ਗਰੁੱਪ ਪਹੁੰਚਿਆ ਹੋਇਆ ਹੈ। ਸਾਡੇ ਮੌਜੀ ਗਰੁੱਪ ਦੇ ਮੈਂਬਰ Gurmail Bega ਜੀ, ਉਹਨਾਂ ਦੀ ਮੋਟਰ ਤੇ ਪਿੰਡ ਬੇਗਾ, ਤੇ ਇੱਥੇ ਅੱਜ ਸਜਣੀਆਂ ਮਹਿਫਲਾਂ ਤੇ ਸ਼ਾਇਰੋ ਸ਼ਾਇਰੀ ਤਾਂ ਹੋਣੀ ਹੋਣੀ ਆ, ਉਹ ਤਾਂ ਕੋਈ ਸ਼ੱਕ ਹੀ ਨਹੀਂਗਾ। ਅਸੀਂ ਮੌਜੀ ਗਰੁੱਪ ਦੇ ਚਾਰ ਮੈਂਬਰ ਇੱਥੇ ਹਾਜ਼ਰ ਹਾਂ। ਸਾਡਾ ਮੌਜੀ ਗਰੁੱਪ ਦਾ ਇੱਕ ਬਹੁਤ ਹੀ ਸੀਨੀਅਰ ਮੈਂਬਰ ਤੇ ਅਲਟੀਮੇਟ ਪਰਸਨ ਰਵਿੰਦਰ ਮਾਨ ਜੀ ਸਾਡੇ 'ਚ ਹੈ ਨਹੀਂ, ਉਹਨਾਂ ਨੂੰ ਅਸੀਂ ਮਿਸ ਕਰ ਰਹੇ ਹਾਂ ਤੇ ਬਾਕੀ ਮੈਂਬਰ ਸਾਰੇ ਓਕੇ ਹੈ ਤੇ ਬੱਲੇ ਬੱਲੇ ਹੋ ਜਾਣੀ ਆ ਦੋਸਤੋ ਅੱਜ ਫਿਰ। ਬਾਕੀ ਰੰਗ ਢੰਗ ਤੁਹਾਨੂੰ ਦਿਖਾਉਣੇ ਆ ਗਾਹਾਂ। ਸੋਹਣਾ ਮਾਹੌਲ ਹੈ ਪੰਜਾਬ ਦੇ ਖੇਤਾਂ ਦਾ, ਮੇਰਾ ਹੱਸਦਾ ਵਸਦਾ ਪੰਜਾਬ ਤੇ ਮੌਜੀ ਗਰੁੱਪ ਜਿੰਦਾਬਾਦ। ਉਹ ਸਾਡੇ ਦੋ ਬੰਦੇ ਪਹੁੰਚ ਗਏ, ਸਰੋਂ ਕ੍ਰਾਸ ਕਰ ਰਹੇ ਆ, ਉੱਥੇ ਅੱਗੇ ਮੋਟਰ ਹੈ।
ਅੰਦਰ ਐ ਖੜ ਗਏ ਜਿਵੇਂ ਮੂਹਰੇ ਦਰਿਆ ਆ ਗਿਆ। ਦੋਸਤੋ, ਅੱਜ ਖੇਤ ਸਜਣੀਆਂ ਮਹਿਫਲਾਂ ਤੇ ਸਰੋਂ ਦੇ ਉਹ ਭਾਈ ਦੇ ਵੀਰੋ ਬੱਟੋ ਬੱਟ। ਹੈਲੋ, ਆਓ ਆਉਂਦੇ ਸਾਥੀ ਸਾਡੇ ਬੱਟੋ ਬੱਟ ਆਉਂਦੇ ਆ। ਕਿਵੇਂ ਬੱਟੋ ਬੱਟ ਆ ਜਾ ਗੋਰੀਏ? ਹਾਏ, ਕੀ ਬਾਤ ਆ, ਸੋਹਣੇ ਸੋਹਣੇ ਦਰਖਤ ਆ। ਲੋ ਵੀ ਬੇਗਾ ਸਾਹਿਬ ਵੀ ਸਮਾਨ ਸਮੂਨ ਚੱਕੀ ਆਉਂਦੇ ਆ, ਅਮਰੂਦ ਮਰਾਦ ਸਾਰੇ ਪੂਰੇ ਇਹਨਾਂ ਕੋਲੇ। ਤੇ ਉਧਰੋਂ ਜਿਹੜਾ ਮੇਨ ਸਮਾਨ ਆ ਉਹ ਪ੍ਰਦੀਪ ਢਿੱਲੋਂ ਕੋਲੇ ਆ। ਤੇ ਬੈਂਚ ਬੁੰਚ ਟੇਬਲ ਟੂਬਲ ਪੂਰੇ ਹੈਗੇ ਆ। ਤੇ ਇਧਰੋਂ ਲਿਫਾਫੇ 'ਚ ਪਤਾ ਨਹੀਂ ਕੀ ਮੁਰਗਾ ਤਾੜੀ ਆਉਂਦਾ ਹੈ। ਕੀ ਬਾਤ ਹੈ ਯਾਰ, ਕਿਤਨਾ ਪਿਆਰਾ ਮਾਹੌਲ ਹੈ। ਐਵੇਂ ਹੋਟਲਾਂ ਢਾਬਿਆਂ ਢੂਬਿਆਂ ਤੇ ਬਹਿਣਾ, ਜਦੋਂ ਆਪਦੇ ਹੈਗੇ ਖੇਤ ਤਾਂ ਫਿਰ ਖੇਤਾਂ ਦੀ ਮੋਟਰ 'ਚ ਬਹਿਣਾ। ਕਿਆ ਬਾਤ ਹੈ ਯਾਰ, ਮੇਰਾ ਹੱਸਦਾ ਵਸਦਾ ਪੰਜਾਬ। ਕਹਿੰਦੇ ਆਪ ਹੀ ਕੇ ਬਿਨਾ ਕਿਉਂ ਹੂੰ ਬੇਚੈਨ, ਆਪ ਹੀ ਮੇਰੀ ਜ਼ਰੂਰਤ ਹੈ। ਵਹਿਮ ਇਤਨਾ ਹੁਸੀਨ ਨਹੀਂ ਹੋਤਾ, ਆਪ ਵਾਕਿਆ ਹੀ ਖੂਬਸੂਰਤ हैं। ਇਹ ਹੈ ਪੰਜਾਬ, ਖੂਬਸੂਰਤ ਪੰਜਾਬ। ਆਓ ਬੱਲੇ ਬੇਗਾ ਸਾਹਿਬ, ਢਿੱਲੋਂ, ਪ੍ਰਦੀਪ, ਮਨਦੀਪ ਲਾ ਰਹੇ ਨੇ ਟੈਂਟ। ਪ੍ਰਦੀਪ ਢਿੱਲੋਂ ਜੀ ਟੇਬਲ ਸਜਾ ਰਹੇ ਨੇ। ਅਮਰੂਦ ਮਰਾਦ ਧੋ ਕੇ ਰੱਖ ਲਏ ਇਹਨਾਂ ਨੇ ਪਹਿਲਾਂ। ਪਹਿਲਾਂ ਆਪਾਂ ਚਾਹ ਬਣਾਉਣੀ ਹੈ। ਕਹਿੰਦੇ ਐਵੇਂ ਹੀ ਕਾਲਾ ਤਿਲ ਨਹੀਂ ਹੁੰਦਾ ਬੁੱਲਾਂ ਤੇ, ਭਵਰਾ ਏ ਜੀ ਬਹਿ ਜਾਂਦਾ ਏ ਆ ਕੇ। ਕਹਿੰਦੇ ਮੈਂ ਤੇ ਸੋਹਣੀ ਦੀ ਤੱਕ 'ਚ ਡੁੱਬਣਾ ਚਾਹੁੰਦਾ ਵਾਂ, ਨਹੀਂ ਇਤਵਾਰ ਕੋਈ ਝਨਾਅ ਦੀਆਂ ਛੱਲਾਂ ਛੁੱਲਾਂ ਤੇ।
ਕੁਝ ਨਹੀਂ ਆ ਕੱਟਾ ਜਿਹਾ
ਜਿਹਨ ਕਹੇ ਜਦ ਵੀ ਉਹਨੂੰ ਸਜ਼ਾ ਦਈਏ, ਆ ਜਾਂਦਾ ਏ ਪਿਆਰ ਉਹਦੀਆਂ ਭੁੱਲਾਂ ਤੇ। ਕੀ ਬਾਤ ਹੈ ਬੇਗਾ ਸਾਹਿਬ, ਢਿੱਲੋਂ ਸਾਹਿਬ ਤੇ ਮਨਦੀਪ ਜੀ। ਮੈਨੂੰ ਐ ਲੱਗਦਾ ਕੱਲੇ ਟੈਂਟਾਂ ਨੂੰ ਜਰ ਨਹੀਂ ਲੱਗੀ ਸੀ, ਇਹ ਬੰਦਿਆਂ ਨੂੰ ਵੀ ਜਰ ਲੱਗੀ ਪਈ ਸੀ। ਅੱਜ ਟੈਂਟਾਂ ਦੇ ਨਾਲ ਨਾਲ ਜਿਹੜੀ ਬੰਦਿਆਂ ਦੀ ਜਰ ਵੀ ਖੁਰਚਣੀ ਹੈ। ਮੌਜੀ ਗਰੁੱਪ ਨੂੰ ਫਿਰ ਜਾ ਤਰੋ ਤਾਜ਼ਾ ਕਰ ਦੇਣਾ। ਥੋੜਾ ਚਿਰ ਅਸੀਂ ਗੈਪ ਰਿਹਾ ਕਿਉਂਕਿ ਸਾਡਾ ਬਹੁਤ ਹੀ ਪਿਆਰਾ ਇੱਕ ਮੈਂਬਰ ਸੀਗਾ ਜਿਹੜਾ ਉਹ ਪਰਮਾਤਮਾ ਨੇ ਉਹਨੂੰ ਬੁਲਾ ਲਿਆ ਸੀਗਾ। ਅਸੀਂ ਸ਼ਾਂਤ ਰਹੇ ਤੇ ਹੁਣ ਦੁਬਾਰਾ ਫੇਰ ਮੌਜੀ ਗਰੁੱਪ ਦੀ ਸਰਗਰਮੀ ਜ਼ੋਰਾਂ ਤੇ ਹੈ। ਹਾਂ, ਕੀ ਬਾਤ ਹੈ। ਅੱਜ ਰਾਤਾਂ ਨੂੰ ਇੱਥੇ ਹੀ ਬਾਜੇ ਵੱਜਣਗੇ। ਹਾਂਜੀ, ਹੋ ਗਿਆ ਓਕੇ ਕੰਮ? ਵਾਹ ਜੀ ਵਾਹ, ਇਹ ਟਰੇ ਬੱਲੇ ਬੱਲੇ ਬੱਲੇ।
ਬਸ ਗੇਟ ਬਣਾ ਦਈਏ।
ਜਾਂ ਉਹ ਬਸ ਉਹ ਕਰ ਲੈ ਬਸ।
ਨਹੀਂ ਬਸ ਆਪਾਂ ਜਿਹੜਾ ਉਹ ਹੈ। ਉਵੇਂ ਆ।
ਲੋ ਜੀ, ਬੇਗਾ ਸਾਹਿਬ ਨੇ ਚਾਹ ਧਰ ਲਈ ਹੈ ਤੇ ਗਾਣਾ ਗੁਣਾ ਜਿਹਾ ਵੀ ਗਾਉਂਦੇ ਹੁੰਦੇ ਇਹ, ਦੋ ਕੁ ਟੱਕੇ ਚਾਹ ਦੇ ਪਤੀਲਾ ਪਾਣੀ ਦਾ, ਪੈ ਗਿਆ ਸਵਾਦ ਖਸਮਾਂ ਨੂੰ ਖਾਣੀ ਦਾ।
ਹਾਂ, ਤਾਂ ਇੱਧਰ ਵੇਖੋ, ਤੂੰ ਵਿਖਾਉਣਾ ਕਾ ਕੀ ਹੈ। ਹਜੇ ਨਹੀਂ, ਹਜੇ ਪੱਤੀ ਪਾ ਲੈਣ ਦੇ।
ਜਦੋਂ ਕਦੇ ਵੀ ਚੁੱਲ੍ਹੇ ਤੇ ਪਤੀਲਾ ਖੜਕੇ, ਸੁੰਨਿਆ ਸਰੀਰਾਂ ਵਿੱਚ ਜਿੰਦ ਧੜਕੇ।
ਖੜ ਕੇ
ਕਿਆ ਬਾਤ ਹੈ ਬਾਈ।
ਇੱਕ ਪਾਦਾ ਬਾਈ, ਹੋਰ ਦੱਸ ਕਿੰਨਾ ਪਾਵਾਂ?
ਕੱਲੀ ਚਾਹ ਪੱਤੀ ਪਾਇਓ, ਹੋਰ ਨਾ ਕੋਈ ਪਾ ਦਿਓ।
ਹੈ, ਇੱਕ ਹੋਰ ਪਾਦਾ।
ਤੇ ਪਤੀਲਾ ਪਾਣੀ ਦਾ ਪੈ ਗਿਆ ਸਵਾਦ ਖਸਮਾਂ ਨੂੰ ਖਾਣੀ ਦਾ। ਜਦੋਂ ਕਦੇ ਚੁੱਲ੍ਹੇ ਤੇ ਪਤੀਲਾ ਖੜ ਕੇ, ਸੁੰਨਿਆਂ ਸਰੀਰਾਂ ਵਿੱਚ ਜਿੰਦ ਤੜਕੇ।
ਲਾ ਖੜ ਕੇ
ਚਾਹ ਦੀ ਹੈ ਬੁਰੀ ਬਿਮਾਰੀ, ਜਿਹਦੇ ਬਿਨ ਸਰਦਾ ਹੈ ਨੀ।
ਵਾਰੀ ਹੈ ਨਹੀਂ।
ਕੱਲ ਕਹਿੰਦਾ ਭੁੱਕੀ ਮੁੱਕ ਗਈ, ਅੱਜ ਕਹਿੰਦਾ ਜਰਦਾ ਹੈ ਨੀ।
ਆਏ ਹਾਏ,
ਕਰਤੀ ਮੈਂ ਮਰਿਆ ਵਰਗੀ, ਮਰ ਜਾਣਾ ਮਰਦਾ ਹੈ ਨੀ।
ਹੈ ਨਹੀਂ। ਆ ਸਾਰੇ ਥਾਂ ਥਾਂ ਖੜਾ ਹੋਵੇ।
ਕਿਆ ਬਾਤ ਹੈ।
ਆਹ ਦਿਖਾ ਜੜੀਆਂ ਬੂਟੀਆਂ, ਗਾਜਰ ਸੇਜਾ ਦੇਖ ਤੂੰ, ਇਹ ਜਿਹੇ ਕਦੇ ਦੇਖੇ ਨਹੀਂ ਹੋਣਾ ਮੁੜ ਕੇ।
ਭਾਈ ਆਪਣਾ ਇੱਕ ਉਹ ਢੱਕਣ ਜਾ ਵੀ ਆਪਣਾ ਹੀ ਆ, ਉਹ ਪਿਆ ਲਾਲ ਜਾ।
ਆਹ ਸਾਰਾ ਗੁੱਲੀ ਡੰਡਾ ਆਹ ਖੜਾ, ਗੁੱਲੀ ਡੰਡਾ ਦੇਖਿਆ ਕਦੇ?
ਦੇਖਿਆ ਦੇਖਿਆ। ਆ ਬਈ ਆ ਵਿੱਚ ਦੀ ਆ ਬਾਈ, ਆ ਤਾਂ ਉਹੀ ਨਿਕਲਿਆ ਵਾ ਉੱਚਾ ਜਿਹੜਾ ਹੈ।
ਬਾਹਰ ਚ ਹੁੰਦਾ ਸੀ ਕਣਕ ਚ। ਹਾਂ, ਜਿਹੜਾ ਉੱਚੀਆਂ ਚਿੱਟੀਆਂ ਆਈਆਂ ਨੇ ਉਹ
ਦਿਖਾ ਕੇ ਦੇਤਾ ਮੈਨੂੰ।
ਆਹ ਮੇਰੇ ਸਕੇ ਤਾਏ ਦਾ। ਨਹੀਂ ਨਹੀਂ, ਜਿਹੜਾ ਕੱਦੂ ਦਾ ਉਹ ਕਿਸੇ ਹੋਰ ਦਾ ਆ, ਮੇਰੇ ਤਾਏ ਦਾ। ਹੁਣ ਮੈਂ ਸੋਚਦਾ ਸੀ ਵੀ ਉਹ ਕਿੱਲਾ
ਤੁਹਾਡੀ ਫੋਟੋ ਆਉਣੀ ਚਾਹੀਦੀ ਵਿੱਚ।
ਸਾਡੀ ਵੀ ਆਵੇ ਐ ਅੰਦਰ ਬਾਹਰ ਘਰ ਜੀ ਪੈਂਦਾ ਪੈਂਦਾ ਮੁੜ ਕੇ
ਅੱਛਾ ਅੱਛਾ।
ਧਿਆਨ ਨਾਲ ਪਾਈ, ਡੋਲ ਨਾ ਦਈ। ਉਹ ਨਹੀਂ ਜੰਮਦੀ, ਫਟਾਫਟ ਮਾਰ ਦੇ।
ਕੋਈ ਨਹੀਂ, ਇਕੱਠੀ ਧੋਣਾ ਹੁਣ।
ਲੈ ਵੀ ਕੋੜੀ ਬਾਲੇ ਕੋੜੀ।
ਅੱਛਾ,
ਚਾ ਏ ਆਹ ਦੇ ਕੋਲੇ ਫੜ ਲਿਆ ਨਹੀਂ ਮਾਰ।
ਯੈਸ, ਉਹੀ ਵੇਖਿਆ ਸਾਹਿਬ ਜੀ। ਇਹ ਹੁੰਦੀ ਆ ਵੀ ਇਹ ਆਮ ਤੌਰ ਤੇ ਹੁੰਦਾ ਜਦੋਂ ਕਿੱਥੇ ਗਰੁੱਪ ਜਾਂਦਾ ਨਾ camping ਵਾਲਾ, ਜਿਹੜਾ ਆਹ ਕੰਮ ਹੈ, ਇਹ ਕੰਮ ਤੋਂ ਬੰਦੇ ਬਹੁਤ ਭੱਜਦੇ ਆ, ਤੇ ਜਿਹੜਾ ਇਹ ਕੰਮ ਕਰਦਾ ਅਸਲੀ camping ਦੇ ਕਾਬਲ ਉਹ ਬੰਦਾ ਹੁੰਦਾ।
ਹੂੰ ਹੂੰ ਇਹ ਸਕਾਊਟ ਵਾਲਾ ਨਾ
ਹਾਂ
ਤੂੰ ਐ ਦੇਖ, ਹੁਣ ਨਾਲ ਦੀ ਨਾਲ ਪਾਣੀ ਮਾਰ, ਜੇ ਜੇ ਸੁੱਕ ਗਿਆ ਤਾਂ ਜੰਮ ਗਿਆ ਇਹ।
ਹਾਂ,
ਹੈਗਾ ਆਪਣੇ ਕੋਲ ਸੰਦਾ
ਬਣਾਤੀ ਬਣਾਤੀ।
Close shot.
ਵੀ ਮਨਦੀਪ ਢਿੱਲੋਂ ਸਾਹਿਬ ਨੇ ਟੈਂਟ ਦਿੱਤਾ ਖੋਲ, ਕਿਉਂਕਿ ਫਿਰ ਚੱਲਣੀ ਹੈ ਮਹਿਫਲ ਤੇ ਬਾਅਦ ਚ ਕਈ ਵਾਰੀ ਟੈਂਟ ਬਿੰਗਾ
ਹੂੰ
ਅੱਗੇ ਬਲਦ ਰੇੜੀਆਂ ਜਾਂਦੀਆਂ ਸੀ, ਹੁਣ ਮੋਟਰਸਾਈਕਲ ਰੇੜੀਆਂ ਜਾਂਦੀਆਂ।
ਟੇਢਾ ਹੋ ਜਾਂਦਾ ਤੇ ਮੁੜ ਕੇ ਇਕੱਠਾ ਨਹੀਂ ਹੁੰਦਾ, ਤੇ ਬਾਅਦ ਚ ਕਿਤੇ ਪਾਈਪਾਂ ਇੱਥੇ ਰਹਿ ਜਾਣ ਤੇ ਮੁੜ ਕੇ ਟੈਂਟ ਲਾਉਣਾ ਪਵੇ, ਘਮੱਕੜੀ ਮੀਟਿੰਗ ਤੇ ਲੱਗੇ ਨਾ, ਮੁੜ ਕੇ ਫਿਰ ਗੱਲਬਾਤ ਹੋਰ ਹੀ ਹੋ ਜਾਂਦੀ ਹੈ, ਤੁਹਾਨੂੰ ਪਤਾ ਹੀ ਹੈ।
ਟੈਂਟ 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 'ਚ ਵਾਲਣਾ ਨਾ ਪੈ ਜਾਣਾ। ਹਾਂ, ਟੈਂਟ 'ਚ ਵਾਲਣਾ ਪੈ ਜਾਣਾ।
ਹਾਂ, ਉਹੀ ਤਾਂ ਹੈ।
ਮੁੜ ਕੇ ਤੂੰ ਕੌਣ ਤੇ ਮੈਂ ਕੌਣ।
ਟੈਂਟ ਕਿਹਦੇ ਤੇ ਆਪ
ਉਹੀ ਤਾਂ ਗੱਲ ਹੈ।
ਸ਼ੀਸ਼ੀ ਜੀ।
ਕਿਵੇਂ?
ਉਦੋਂ ਦਾ ਆਰਡਰ ਦੇ ਦਿੰਦੇ ਆਪਾਂ, ਫੜ- ਫੜੇ ਹੋਏ ਫਿਸ਼ ਲੈ ਆਉਂਦੇ ਨਾਲ।
ਲੋ ਵੀ ਦੋਸਤੋ, ਹੋ ਗਿਆ ਸਮਾਪਤ ਆਪਣਾ ਮਹਿਫਲ ਦਾ ਮੇਲਾ ਤੇ
ਬਹੁਤ ਤੇਜ਼ ਆ।
ਆ ਮੂਲੀ ਬਾਈ
ਸਮਾਪਤੀ ਹੋ ਰਹੀ ਹੈ ਦੋਸਤੋ। ਇੱਥੋਂ ਹੁਣ ਆਪਾਂ ਚੱਲੇ ਆਂ ਵਾਪਸੀ ਬਠਿੰਡਾ ਆਪਣੇ ਆਪਣੇ ਘਰਾਂ ਨੂੰ ਤੇ ਇੰਜੋਏ ਕਰ ਲਿਆ ਪੂਰਾ।
ਆਏ ਹਾਏ,
ਬੱਲੇ ਬੱਲੇ ਹੋ ਗਈ, ਪਲੇਟਾਂ ਪਲੂਟਾਂ ਕਰਤੀਆਂ ਸਾਫ਼, ਓਕੇ।
ਐ ਚ ਪਾ ਦੇ ਬਾਈ, ਐ ਚ ਪਾ ਦੇ।
ਤੇ ਇਧਰੋਂ ਸਾਰਾ ਕੰਮ ਹੋ ਗਿਆ।
ਪਤਾ ਕੀ ਇਹਦਾ ਇਹ
ਆਈ ਸ਼ਾਬਾ, ਕੀ ਬਾਤ ਹੈ ਯਾਰ।
ਆਪਾਂ ਸਿੱਟ ਦਿੰਨੇ ਫਿਰ ਗਲਾਸ।
ਆ ਭਰਾਵੋ ਦੋਸਤੋ, ਸ਼ਾਮ ਦਾ ਮਾਹੌਲ, ਛਿਪਦੇ ਹੋਏ ਸੂਰਜ ਦੀ ਜਿਹੜੀ ਹੈਗੀ ਹੈ ਪੀਲੀ ਪੀਲੀ ਭਾਂਤ ਮਾਰਦੀ ਹੋਈ ਅਸਮਾਨ ਦੇ ਵਿੱਚ ਰੋਸ਼ਨੀ। ਉਧਰੋਂ ਸਾਹਮਣੇ ਦੇਖ ਸਕਦੇ ਹੋ ਦੋਸਤੋ, ਚੰਦ ਚੜ ਚੁੱਕਿਆ, ਸੂਰਜ ਛਿਪ ਚੁੱਕਿਆ।
ਗੱਲ ਸੁਣੋ ਬਾਈ, ਜਿਹੜੇ ਸੁੱਕੇ ਪਏ ਉਹ ਲੈ ਜਾਓ। ਗੱਲ ਸੁਣੋ ਬਾਈ, ਜਿਹੜਾ ਅੱਜ ਦਾ ਖਰਚਾ
ਦੋਸਤੋ, ਬਹੁਤ ਸੋਹਣਾ ਇੰਜੋਏਫੁਲ ਅੱਜ ਦਾ ਦਿਨ ਰਿਹਾ।
ਉਹ ਮੇਰੇ ਵੱਲੋਂ।
ਅਚਾਨਕ ਛੁੱਟੀ ਸਾਨੂੰ ਪਤਾ ਨਹੀਂ ਸੀ ਆ ਗਈ ਹੈ ਸਰਕਾਰੀ,
ਮੈਨੂੰ ਦੱਸ ਦਿਓ ਕਿੰਨੇ ਮੈਂ ਯਾਰ
ਤੇਰੇ ਵਾਲਾ ਤੇਰੇ
ਤੇ ਆਪਾਂ
ਪੰਜਾਹ ਹਜ਼ਾਰ
ਵਾਲਾ ਕਿਹੜੇ ਬੈਠ
ਪੂਰਾ ਕੀਤਾ ਇੰਜੋਏ। ਆਹ ਦੇਖ ਸਕਦੇ ਹੋ, ਕੋਈ ਸ਼ੱਕ ਨਹੀਂ।
ਬਚ ਗਿਆ ਅੱਜ, ਮੈਨੂੰ ਤਾਂ ਇਹੀ ਖੁਸ਼ੀ ਆ,
ਤੇਰੇ ਵਾਲਾ ਕਿਹੜੇ ਬੈਠ ਕੇ ਚੱਲ। ਨਹੀਂ ਨਹੀਂ, ਕੋਈ ਨਹੀਂ, ਪੰਜਾਹ
ਮੇਰਾ ਪੰਜਾਹ ਹਜ਼ਾਰ ਬਚ ਗਿਆ ਅੱਜ।
ਮੇਰਾ ਸੂਟ,
ਆਏ ਹਾਏ
ਆਏ ਹਾਏ,
ਮੇਰਾ ਸੂਟ ਕੇਸ ਜਿਹਾ ਫੜਾ ਕਿੱਥੇ?
ਦੋਸਤੋ, ਮੈਂ ਹੁਣ
ਮੈਂ ਤਾਂ ਦੋ
ਅੱਜ ਤਾਂ ਬੜਾ ਸੁਭਾਗਾ ਦਿਨ ਚੜਿਆ
ਦੱਸਣਾ ਚਾਹੁੰਦਾ ਨਹੀਂ ਸੀ, ਪਰ ਹੁਣ ਮੈਂ ਮਜਬੂਰ ਹੋ ਗਿਆ ਦੱਸਣ ਲਈ। ਤੇ ਬੇਗਾ ਸਾਹਿਬ ਦੀ ਜਿਹੜੀ ਹੈਗੀ ਹੈ,
ਨਾ।
ਨਾ।
ਬਸ ਮੈਂ ਹੀ ਦੱਸਣਾ ਵੀ ਪੰਜਾਹ ਹਜ਼ਾਰ ਬਚ ਗਿਆ।
ਚਲੋ ਦੋਸਤੋ, ਇੰਨਾ ਕੀ ਹੈ ਬਸ ਇੱਕ ਇੱਕ ਫੰਡਾ ਹੈ ਵੀ ਪੰਜਾਹ ਹਜ਼ਾਰ ਰੁਪਇਆ ਸਾਡੇ ਮੌਜੀ ਗਰੁੱਪ ਦੇ ਮੈਂਬਰ ਬੇਗਾ ਸਾਹਿਬ ਦਾ ਬਚ ਗਿਆ।
ਦੱਸਣਾ ਜੇ ਭਾਈ ਦੱਸ ਦੇਗਾ।
ਮਤਲਬ ਕਿਸੇ ਪਾਸੇ ਕੋਈ ਪ੍ਰੋਬਲਮ ਆ ਗਈ ਸੀ, ਕੁਝ ਗੁੰਮ ਗਿਆ ਸੀ, ਉਹ ਲੱਭ ਗਿਆ ਤੇ ਪੰਜਾਹ ਹਜ਼ਾਰ ਸਾਡਾ ਓਕੇ ਹੋ ਗਿਆ। ਤੇ ਇਧਰੋਂ ਪਾਰਟੀ ਫਿਰ ਬੱਲੇ ਬੱਲੇ ਹੋ ਗਈ।
ਆਪਣੇ ਵੱਲੋਂ ਆ ਬਾਈ, ਆਪਣਾ ਖੇਤ ਤੇ ਆਪਣੀ ਪਾਰਟੀ ਤੇ ਆਪਣਾ ਖਰਚਾ।
ਆਓ ਵੈਰੀ ਗੁੱਡ ਯਾਰ, ਆਓ ਬੱਲੇ, ਕੀ ਬਾਤ ਹੈ ਬੇਗਾ ਸਾਹਿਬ, ਜਿਉਂਦਾ ਵਸਦਾ ਰਹਿ, ਪ੍ਰਮਾਤਮਾ ਤੇਰੀ ਲੰਬੀ ਉਮਰ ਕਰੇ।
ਆ ਭਾਈ
ਆ ਰੱਬ
ਲਓ ਵੀ ਦੋਸਤੋ, ਫਿਰ ਬੱਲੇ ਬੱਲੇ ਹੋ ਗਈ ਤੇ ਬਾਏ ਬਾਏ। ਤੇ ਅੱਜ ਦਾ ਦਿਨ ਆਪਾਂ ਪੂਰਾ ਕੀਤਾ ਤੇ ਅੱਜ ਦਾ ਦਿਨ ਆਪਾਂ ਪੂਰਾ ਕੀਤਾ ਇੰਜੋਏ।
ਬਾਈ
ਪੂਰੀ ਮਹਿਫਲ ਸਜੀ ਤੁਸੀਂ ਵੇਖ ਹੀ ਲਈ ਹੈ। ਤੇ ਦੋਸਤੋ, ਜ਼ਿੰਦਗੀ ਜਿਉਂਦੇ ਰਹੋ, ਜ਼ਿੰਦਗੀ ਨੂੰ ਖੁੱਲ੍ਹ ਕੇ ਜਿਓ, ਬਹੁਤ ਛੋਟੀ ਇਹ ਲਾਈਫ ਹੈ ਤੇ ਐਵੇਂ ਨਾ ਕਿਤੇ ਮਾੜੀ ਮੋਟੀ ਗੱਲਾਂ ਟੈਨਸ਼ਨਾਂ ਦਾ ਬੋਝ ਮੰਨਿਆ ਕਰੋ, ਇਹ ਤਾਂ ਐਂ ਚੱਲਦੀ ਰਹਿਣੀ ਹੈ।
ਆਏ ਹਾਏ, ਜਮਾਂ
ਕੁਛ ਤੁਸੀਂ
ਸੁਬਾਹ ਦੀ ਗਵਾਚੀ ਸ਼ਾਮ ਨੂੰ ਲੱਭ ਜਾਂਦੀ ਹੈ।
ਆਹ ਹਾ ਹਾ ਤੇ ਐਂ ਦੋਸਤੋ ਇੰਜੋਏ ਕਰਿਆ ਕਰੋ। ਇਹ ਕੁਛ ਨਹੀਂ ਕਰ ਸਕਦੇ ਆਪਾਂ। ਤੁਸੀਂ ਕੀ ਕਰ ਸਕਦੇ ਹੋ? ਮੰਨ ਲਓ ਤੁਸੀਂ ਲੱਤਾਂ ਡਾਲੋਗੇ, ਜਦੋਂ ਧਰਮਰਾਜ ਦਾ ਸੱਦਾ ਆ ਗਿਆ, ਤੁਸੀਂ ਲੱਤਾਂ ਡਾਲੋਗੇ? ਦੱਸ ਦਿਓ ਮੈਨੂੰ, ਡਾਲੋਗੇ?
ਬੜੀਆ ਬਾਲਾ ਦਾ।
ਨਹੀਂ ਅੜਦੇ।
ਚਲੋ ਬਹੁਤ ਬਹੁਤ।
ਤੇ ਫਿਰ ਕਾਹਦੇ ਪਿੱਛੇ ਯਾਰ? ਠੀਕ ਹੈ ਪ੍ਰਦੀਪ,
ਲੈ ਵੀ ਚਲੋ ਵੀ,
ਓਕੇ ਓਕੇ ਓਕੇ।
ਤੇ ਚੰਗਾ ਫਿਰ ਦੋਸਤੋ, ਬਾਏ ਬਾਏ। ਬੇਕਾ ਸਾਹਿਬ ਬਾਏ ਬਾਏ ਕਰ ਦਿਓ।
ਬਾਏ ਬਾਏ ਜੀ, ਬਾਏ ਬਾਏ।
ਆ ਪਲੇਟ ਕਿਹ ਚ ਪਾਉਣੀ ਆ
ਇਹ ਉਧਰ ਦੂਜੇ ਪਾਸੇ, ਇਹ ਵੀ ਉਧਰ।
ਢਿੱਲੋਂ ਸਾਹਿਬ ਬਾਏ ਬਾਏ, Bye bye.
ਬਾਈ? ਧੰਨਵਾਦ, ਤੁਸੀਂ ਦਾਸ ਦੇ ਖੇਤ ਨੂੰ ਤੁਸੀਂ ਚਰਨ ਪਾਏ, ਰੰਗ ਭਾਗ ਲਾਏ। ਤਾਂ ਐਂ ਯਾਰਾਂ ਦੋਸਤਾਂ ਦੇ ਯਾਰ ਜੋ ਕਹਿੰਦੇ ਹੁੰਦੇ ਨੇ ਜਿੰਦਾ ਜੋ ਹਾਂ,
ਯਾਰੀਆਂ।
ਬਾਈ ਮੇਰੀ ਗੱਲ ਸੁਣ ਲਾ, ਮੇਰੀ ਮੇਰੀ ਗੱਲ ਸੁਣ ਲਾ, ਅਸੀਂ ਉਹ ਬੰਦੇ ਆ ਸੱਦੀ ਹੋਈ ਮਿੱਤਰਾਂ ਦੀ ਪੈਰ ਜੁੱਤੀ ਨਾ ਪਾਵਾਂ।
ਜਿੰਦਾਬਾਦ ਰਹਿਣ ਬਿੱਲੋ ਯਾਰੀਆਂ। ਹੈਂ, ਹਾਂ, ਪੈਰ ਜੁੱਤੀ ਨਾ ਪਾਵਾਂ।
ਆਏ ਹਾਏ।
ਤੂੰ ਸੱਦ ਸਹੀ ਯਾਰ, ਅਸੀਂ ਪੰਦਰਾਂ ਅੱਧੇ ਬੋਲ ਭੱਜੇ ਆਵਾਂਗੇ।
ਹਾਂ,
ਹਾਂ।
Thank you, ਧੰਨਵਾਦ, ਬਾਏ ਬਾਏ।
ਹੁਣ ਜਗ੍ਹਾ ਲੱਭ ਲਈ, ਹੁਣ ਜਗ੍ਹਾ ਲੱਭ ਲਈ, ਹੁਣ ਆ ਜਾ ਕਰਾਂਗੇ।
ਓਕੇ ਦੋਸਤੋ, ਆਪਾਂ ਚੱਲ ਪਏ, ਮਹਿਫਲ ਹੋ ਗਈ ਖਤਮ ਤੇ ਬੱਲੇ ਬੱਲੇ ਹੋ ਗਈ ਹੈ।
ਲੋ ਬਈ।
ਬੇਗਾ ਸਾਹਿਬ ਦੇ ਖੇਤ ਨਜ਼ਾਰੇ ਪੂਰੇ ਬੰਨ ਤੇ ਜ਼ਿੰਦਗੀ ਦਾ ਇੱਕ ਹੋਰ ਦਿਨ ਆਪਾਂ ਬਹੁਤ ਵਧੀਆ ਇੰਜੋਏ ਕਰ ਲਿਆ। ਤੇ ਆਹ ਦੋਸਤੋ ਬੰਦੇ ਉਹੀ ਆ ਜਿਹੜੇ ਪਹਿਲਾਂ ਬੱਟੇ ਵੱਟ ਤੁਰਦੇ ਸੀਗੇ ਤੇ ਹੁਣ ਬੱਟੇ ਵੱਟੇ ਤੋਂ ਤੁਰਿਆ ਨਹੀਂ ਜਾਂਦਾ ਤੇ ਹੁਣ ਤੁਰਦੇ ਖਾਲ ਦੇ ਵਿੱਚ। ਇਹ ਹੁਣ ਤੁਸੀਂ ਆਪੇ ਪੁੱਛ ਸਕਦੇ ਹੋ ਕਿਉਂ ਤੁਰਦੇ ਆ ਖਾਲ ਦੇ ਵਿੱਚ।
ਇੰਦਰ ਹਰ ਪਾਸ ਗਏ ਸੀ।